ਦੀ ਗੱਭਣ ਹੋ ਗਈ ਇਹ?
2.5 ਮਹੀਨਿਆਂ ਦੀ ਗੱਭ ਹੈ ਜੀ।
2.5 ਮਹੀਨਿਆਂ ਦੀ ਗੱਭਣ ਆ, ਜਿਹੜੇ ਭਰਾ ਨੇ ਖਰੀਦਣੀ ਆਪਦੀ ਚੈੱਕ ਕਰਾ
ਹਾਂ, ਚੈੱਕ, ਆਪਣੇ ਕੋਲੋਂ ਚੈੱਕ ਪਾਸ ਆ ਜੀ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਨੱਤ ਬਗੇਰ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਬਲਵੀਰ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਘਰੇਲੂ ਪਸ਼ੂ ਪਾਲਕ ਆ, ਬਾਈ ਨੇ ਦੋ ਨਗ ਸੇਲ ਕਰਨੇ ਆ ਵੀਰੇ। ਦੋਨਾਂ ਦਾ ਮੁੱਲ ਵਾੜੀ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ। ਨੰਬਰ 1 ਤੇ ਤਾਂ ਆ ਗਈ ਵੀਰੇ ਮੱਝ 5.5 ਮਹੀਨਿਆਂ ਦੀ ਗੱਭਣ ਚੈੱਕ, ਤੇ ਜਿਹੜੀ ਨਾਲ ਵੀਰੇ ਝੋਟੀ ਖੜੀ ਆ, ਦੇਖ ਲਓ, ਪੂਰੀ ਸੋਹਣੀ ਸੁਨੱਖੀ ਝੋਟੀ ਆ, 2.5 ਮਹੀਨਿਆਂ ਦੀ ਗੱਭਣ ਚੈੱਕ ਆ। ਜਿਹੜੇ ਭਰਾ ਨੇ ਦੋਨੇ ਨਗਾਂ ਚੋਂ ਕੋਈ ਵੀ ਖਰੀਦਣਾ ਜਾਂ ਦੋਨੇ ਖਰੀਦਣੇ, ਆਪਦਾ ਡਾਕਟਰ ਲਿਆਇਓ ਵੀਰੇ, ਚੈੱਕ ਕਰਾ ਕੇ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਬਾਕੀ ਮੁੱਲ ਦੀ ਆਪਾਂ ਵੀਡੀਓ ਵਿੱਚ ਹੀ ਕਰਾ ਦਾਂਗੇ, ਮੁੱਲ ਵੀ ਕੀ ਮੁੱਲ ਰਹੂਗਾ ਦੋਨਾਂ ਦਾ, ਉਹ ਬਾਈ ਆਪਾਂ ਬਲਵੀਰ ਨਾਲ ਗੱਲਬਾਤ ਕਰ ਲਾਂਗੇ। ਹੋਰ ਬਾਈ ਬਲਵੀਰ, ਕੀ ਹਾਲ ਹੈ ਜੀ?
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਵੀਰੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਦਾ।
ਮੋਬਾਈਲ 94645 ਜੀ।
ਹਾਂਜੀ।
85515 ਜੀ।
ਠੀਕ ਆ, ਦੋ ਨਗ ਆ ਬਾਈ ਸੇਲ ਵਾਸਤੇ, ਹਨਾ?
ਹਾਂ, ਦੋ ਨਗ ਆ ਜੀ ਸੇਲ ਵਾਸਤੇ ਜੀ।
ਪਹਿਲਾਂ ਝੋਟੀ ਤੋਂ ਸ਼ੁਰੂ ਕਰ ਲੈਂਦੇ ਆ ਬਾਈ, ਕਿੰਨੇ ਟਾਈਮ ਦੀ ਗੱਭਣ ਹੋ ਗਈ ਇਹ?
2.5 ਮਹੀਨਿਆਂ ਦੀ ਗੱਭ ਹੈ ਜੀ।
2.5 ਮਹੀਨਿਆਂ ਦੀ ਗੱਭਣ ਆ, ਜਿਹੜੇ ਭਰਾ ਨੇ ਖਰੀਦਣੀ ਆਪਦੀ ਚੈੱਕ ਕਰਾ
ਹਾਂ, ਚੈੱਕ, ਆਪਣੇ ਕੋਲੋਂ ਚੈੱਕ ਪਾਸ ਆ ਜੀ।
ਮਹੀਨਿਆਂ ਦੀ ਬਾਈ ਜੀ ਚੈੱਕ ਪਾਸ ਆ ਤੇ ਤੋਰ ਕੇ ਥੋੜੀ ਡਰਦੀ ਆ ਨਾ, ਆਪਾਂ ਇੱਥੋਂ ਹੀ ਖੜੀ ਦਿਖਾ ਦਿੰਦੇ ਆ। ਆਹ ਦੇਖ ਲਓ ਬਾਈ, ਥੋੜੀ ਨਾ ਵਿਹੜਾ ਛੋਟਾ ਤੇ ਇੱਧਰ ਨੂੰ ਡਰਦਾ ਪਸ਼ੂ, ਥਣਾਂ ਦੀ ਹੋ ਸਕਦਾ ਤਾਂ ਤੁਹਾਨੂੰ ਮੈਂ ਦਿਖਾ ਦੂੰਗਾ ਪਸ਼ੂ। ਮਾੜੀ ਜਿਹਾ ਪੂਛ ਜੀ ਬਾਈ ਉਹ ਕਰੀ। ਇਹ ਆਹ ਦੇਖੋ ਵੀਰੇ, ਕੱਲਾ ਕੱਲਾ ਥਣ ਆ, ਕੋਈ ਐ ਨਹੀਂ ਹੈਗਾ। ਬਾਕੀ ਥੋੜਾ ਜਿਹਾ ਪਸ਼ੂ ਨਾ ਕਈ ਵਾਰੀ ਜਦੋਂ ਘਰੇ ਬਗਾਨਾ ਬੰਦਾ ਆਇਆ ਨਾ ਹੋਵੇ, ਡਰਦੇ ਹੁੰਦੇ ਆ ਪਸ਼ੂ। ਤੇ ਥਣ ਨਿਖੜਵਾਂ ਕੱਲਾ ਕੱਲਾ, ਚਾਰ ਥਣ ਹੀ ਆ ਹਨਾ ਵੀਰੇ?
ਹਾਂ, ਚਾਰ ਥਣ ਜੀ।
ਠੀਕ ਆ, ਕੱਲਾ ਕੱਲਾ ਥਣ ਲੱਗਿਆ। ਬਲਵੀਰ ਬਾਈ, ਇਹਦਾ ਮੁੱਲ ਕੀ ਕਰਦਾ ਜਾਇਜ਼ ਜਾ?
ਇਹਦਾ ਮੁੱਲ ਜੀ 55,000 ਹੈ ਜੀ।
55,000?
ਹਾਂਜੀ।
ਕੋਈ ਮਾਣ ਤਾਣ ਛੋਟ ਛੱਪਾ ਮੌਕੇ ਤੇ?
ਮੌਕੇ ਤੇ ਹੋ ਜੂ ਜੀ, ਦੋਨਾਂ ਦਾ ਕਰਦੇ ਆ, ਇਕੱਠੀਆਂ ਲੈਂਦੇ ਆ ਜੀ ਦੋਨੇ।
ਠੀਕ ਹੈ।
ਛੋਟ ਕਰਦੇ ਆ।
ਮੁੱਲ ਦੋਸਤੋ ਇੱਕ
ਵੀ ਬਾਹਲਾ ਨਹੀਂ ਹੁੰਦਾ ਜੀ, ਹਿਸਾਬ ਸਿਰ ਨਹੀਂ ਹੋਊ।
ਹਿਸਾਬ ਸਿਰ ਨਾਲ ਹੀ ਹੋਊਗਾ। ਆਹ ਦੇਖ ਲਓ ਵੀਰੇ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਝੋਟੀ ਆ, 2.5 ਮਹੀਨਿਆਂ ਦੀ ਚੈੱਕ ਪਾਸ ਆ। ਜਿਹੜੇ ਭਰਾ ਨੇ ਖਰੀਦਣੀ ਆ, ਆਪਦਾ ਡਾਕਟਰ ਲਿਆਓ, ਚੈੱਕ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ। ਮੁੱਲ 55,000 ਆ ਗਿਆ। ਨੰਬਰ 2 ਤੇ ਆ ਜਾ ਬਾਈ ਬਲਵੀਰ। ਇਹ ਕਿੰਨਵੇਂ ਸੂਏ ਵਾਸਤੇ ਗੱਭਣ ਆ ਵੀਰੇ ਹੁਣ?
ਇਹ ਤੀਜੇ ਸੂਏ ਜੀ।
ਤੀਜੇ ਸੂਏ ਵਾਸਤੇ। ਕਿੰਨੇ, 5.5 ਮਹੀਨੇ ਦੀ?
5.5 ਮਹੀਨਿਆਂ ਦੀ ਗੱਭ ਹੈ ਜੀ।
27 ਤਰੀਕ ਨੂੰ ਤੁਸੀਂ ਕਹਿੰਦੇ ਸੀ ਛੇਵਾਂ ਲੱਗ ਜੂ?
ਹਾਂ, 27 ਤਰੀਕ ਨੂੰ ਛੇਵਾਂ ਮਹੀਨਾ ਲੱਗ ਜੂ।
ਠੀਕ ਆ, ਹੁਣ ਬਾਈ ਬਿਲਕੁਲ ਡਰਾਈ ਆ, ਤਾਂ ਕਰਕੇ ਆਪਾਂ ਨੂੰ ਲੇਵੇ ਦੀ ਪੂਰੀ ਦਿੱਖ ਨਹੀਂ ਦਿਖਦੀ। ਤੇ ਸੱਜਰ ਨੇ ਬਾਈ ਦੁੱਧ ਤੁਹਾਡੇ ਕੋਲੇ ਕਿੰਨਾ ਕੁ ਦਿੱਤਾ ਇਹਨੇ?
10 ਕਿਲੋ ਜੀ।
ਸੱਜਰ ਨੇ 10 ਕੁ ਕਿਲੋ ਦੁੱਧ ਦਿੱਤਾ ਹਨਾ?
10 ਕਿਲੋ ਦਿੱਤਾ ਜੀ, ਐਵੇਂ ਬਾਹਲਾ।
ਉਹ ਵਧੀਆ ਠੰਡੀ ਸੀਲ ਆ?
ਹਾਂ, ਵਧੀਆ ਜੀ।
ਹਨਾ?
ਠੰਡੀ ਸੀਲ ਆ ਜੀ, ਹਾਂ।
ਠੀਕ ਆ, ਠੰਡੀ ਸੀਲ ਆ ਵੀਰੇ ਜਮਾ। ਬਾਈ ਕਹਿੰਦਾ 10 11 ਦੇ ਵਿੱਚ ਵਿੱਚ ਆਪਣੇ ਕੋਲੇ ਦੁੱਧ ਦਿੱਤਾ। ਇਹਨੂੰ ਤੋਰ ਦਈਏ ਕਿ ਇਹ ਵੀ ਡਰਦੀ ਆ ਮਾੜੀ ਜਿਹੀ ਵਿਹੜੇ 'ਚ?
ਇਹਦਾ ਤੋਰ ਦਿੰਦਾ ਜੀ।
ਤੋਰ ਲਓ ਬਾਈ, ਇਹਨੂੰ ਤੋਰ ਕੇ ਆਪਾਂ ਦਿਖਾ ਦਿੰਨੇ ਆ। ਬਾਕੀ ਮੁੱਲ ਬਾਈ ਜੀ ਇਹਦਾ ਵੀ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਵੀਡੀਓ ਕਰਵਾਉਣੀ ਹੈ ਤਾਂ ਬਾਈ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਹ ਦੇਖ ਲਓ, ਤੁਹਾਨੂੰ ਝੋਟੀ ਆਪਾਂ ਚੈੱਕ ਕਰਾ ਦਿੰਨੇ ਆ। ਤੀਜੇ ਸੂਏ ਵਾਸਤੇ 5.5 ਮਹੀਨਿਆਂ ਦੀ, ਮੋੜ ਲਿਆ ਵੀਰੇ, ਮੋੜ ਲਿਆ। 5.5 ਮਹੀਨਿਆਂ ਦੀ ਗੱਭਣ ਹੋ ਗਈ। ਦੋਨੇ ਨਗਾਂ ਚੋਂ ਜਿਹੜਾ ਵੀ ਕਿਸੇ ਬਾਈ ਨੇ ਖਰੀਦਣਾ, ਆਪਦਾ ਡਾਕਟਰ ਲਿਆਓ ਵੀਰੇ, ਮਾਲਕ ਦੇ ਕੋਲੇ ਖੜ ਕੇ ਚੈੱਕ ਕਰਾ ਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਤੇ ਆਜੋ ਬਾਈ ਤੋਂ ਆਪਾਂ ਮੁੱਲ ਇਹਦਾ ਵੀ ਕਰਾ ਹੀ ਦਿੰਨੇ ਆ ਵੀਡੀਓ ਦੇ ਵਿੱਚ। ਤੇ ਝੋਟੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਇਹ ਤਾਂ ਕਰਮ ਵਾਲੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ ਇਹਦੇ ਸਿੰਗਾਂ ਸੁੰਗਾਂ ਦੀ।
ਬਲਵੀਰ ਬਾਈ, ਇਹਦਾ ਕੀ ਮੁੱਲ ਕਰ ਦਾਂਗਾ?
ਇਹਦਾ ਮੁੱਲ 70,000 ਜੀ।
70,000?
ਹਾਂਜੀ।
ਦੋਸਤੋ, 5.5 ਮਹੀਨਿਆਂ ਦੀ ਮੱਝ ਗੱਭਣ ਆ, ਤੀਜੇ ਸੂਏ ਵਾਸਤੇ 70,000 ਇਹਦਾ ਮੁੱਲ ਆ ਗਿਆ। ਇਹਦਾ ਆ ਗਿਆ 55,000। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ, ਕੋਲੇ ਆ ਜਾਓ, ਤਸੱਲੀ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।